ਵਾਗਤਾ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube ਚੈਨਲ ਢਿੱਲੋ ਡੈਰੀ ਫਾਰਮ ਬਰਨਾਲਾ ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਮੇਰਾ ਮੋਬਾਈਲ ਨੰਬਰ ਹੈ 8427019817 ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲਗਭਗ 6-7 ਬੇੜਾ ਦਿਖਾਵਾਂਗੇ ਜਿਹੜੇ ਸੂਜੀਆਂ ਹੋਣ ਜਾਂ ਵਿੱਚ ਕੁਝ ਹੈਗਾ ਗੱਬਣਾ ਰੇਟ ਡਿਟੇਲ ਸਾਰੀ ਵੀਡੀਓ ਦੇ ਵਿੱਚ ਹੋਗੀ HF ਨਸਲ ਦੀਆਂ ਸਾਰੀਆਂ ਬੇੜਾਂਆਂ ਆਓ ਅੱਗੇ ਵੀਰ ਨਾ ਕਰੀਏ ਗੱਲ ਬਸ ਸੱਸੀ ਗੱਲ ਬਾਈ ਜੀ ਹਾਂਜੀ ਵੀਰੇ ਨਾਮ ਐਡਰੈਸ ਦੱਸਿਓ ਆਪਣਾ ਗੰਗੀ ਪੰਡ ਕੇਸ ਹੈਗਾ ਉਹ ਜਿਲ੍ਹਾ ਬਡੰਡਾ ਤੁਸੀਂ ਇਜ਼ਾਮਪੁਰਾ ਪਾਕਤੇ ਦੇ ਨੇੜੇ ਆ ਗਿਆ ਹਨਾ ਚੋ ਚਾਰ ਕ ਪੰਜ ਕਿਲੋਮੀਟਰ ਜੀ ਵਾਗਿਆ ਪੁਰਾਣਾ ਰੋਡ ਤੇ ਜੀ ਮੋਬਾਈਲ ਨੰਬਰ ਬਾਈ ਜੀ ਆਪਣਾ 914166095 ਦੁਬਾਰਾ ਰਿਪੀਟ ਕਰਿਓ 914166095 98141 66095 66095 ਆਪਣਾ ਵਪਾਰ ਦਾ ਕੰਮ ਠੀਕ ਹੈ ਜਦ ਮਰਜ਼ੀ ਵੀ ਰੂਟੀਨ ਚਾਵੇ ਅੱਠ ਦਾ ਬੈੜਾ ਵਿਕਰੀਆਂ ਨੇ ਹਾਜ਼ਰ ਹੁੰਦੀਆਂ ਨੇ ਜੀ ਪਹਿਲਾ ਨੰਬਰ ਜਿਹੜੀ ਬੈੜਾ ਆਪਾਂ ਦੇਖ ਰਹੇ ਹਾਂ ਤਾਜੀ ਸੂਈ ਕਿਹੜਾ ਸੂਆ ਸੂਈ ਹੋਈ ਹੈ ਜੀ ਬੱਚਾ ਮਗਰ ਕੀ ਹੈ ਬੱਚਾ ਅੱਛਾ ਉਹ ਖੜਾ ਇਹਦੇ ਮਗਰ ਬੱਚਾ ਅੱਜ ਕਹਿਵਾ ਦੇਣਾ ਤੁਸੀਂ ਨੂੰ ਇਹਨੂੰ ਅੱਜ ਸਿਮ ਹੱਤਵਾ ਦੇਣਾ ਜੀ ਜੁਰ ਜਮਾ ਡੰਨ ਕੰਪਲੀਟ ਆਪਣਾ ਦੇ ਦਿਓ ਅੱਛਾ ਮੂੰਹ ਹੋ ਦੋ ਦੰਦ ਕਨਫਰਮ ਆ ਰੇਟ ਕੀ ਰਹੂਗਾ ਇਹਦਾ ਰੇਟ 1,35,000 ਰੁਪਏ ਦੀ 25 ਦੇ ਦਾਂਗੇ ਬਾਈ ਜਸਨੂ ਮੌਕੇ ਤੇ ਗੁਜਾਇਸ ਹੋ ਜੂਗੀ ਮਾਰਤਾ ਨਹੀਂ ਛੋਟਛਪੇ ਹੋਣਾ ਬਾਹਲਾ ਨਹੀਂ ਹੋਣਾ ਇਹਦੇ ਠੀਕ ਹੈ ਹਜੇ ਇਸਦੇ ਦੁੱਧ ਕਿੰਨਾ ਕ ਮੰਨ ਕੇ ਚੱਲੀਏ ਇਹਦਾ ਦੁੱਧ ਨੂੰ 30 ਨੂੰ ਟੱਚ ਕਰ ਜੂਗੀ ਇਹ ਠੀਕ ਹੈ 21-22 ਕਿਲੋ ਬੌੜੀ ਹੈ ਇਹਦੇ ਥੱਲੇ ਸੋ ਫਿਰ ਪਹਿਲੇ ਨੰਬਰ ਤੇ ਪਹਿਲਾ ਸੂਆ ਮੂਹੋ ਦੋ ਦੰਦ ਬੱਛੀ ਸੂਈ ਹੋਈ ਆ ਸੂਈ ਨੂੰ ਲਗਭਗ ਹਫਤਾ ਖੰਡਕ ਹੋ ਗਿਆ ਇਹਨੂੰ ਤੇ ਮੂਹੋ ਦੋ ਦੰਦ ਕਨਫਰਮ ਆ ਬੱਚਾ ਮੇਲ ਕਾਫ ਆ ਤੇ ਦੁੱਧ ਸਟਾਰਟਿੰਗ ਵੀਰੇ 20 ਤੋਂ ਪਲੱਸ ਆ 20 ਤੋਂ ਪਲੱਸ 21 22 ਕਿਲੋ ਬਹੁਤ ਆ ਠੀਕ ਆ 21 22 ਕਿਲੋ ਦੁੱਧ ਦੀ ਸਟਾਰਟਿੰਗ ਇਹਦੇ ਵਿੱਚ ਅੱਛੀ ਥੱਲੇ ਹੀ ਕੇ ਲੈ ਚਲੋ ਉਧਰ ਨੂੰ ਤੇ ਬਾਕੀ ਕੱਦ ਕਾੜ ਸ਼ਾਇਨਿੰਗ ਬਰੀਡ ਬਰੂਡ ਬਹੁਤ ਆ ਕੋਈ ਵੀਰੇ ਨਾ ਮੰਨੇ ਫੁੱਲ ਬਰੀਡ ਜਾਤ ਪਾਤ ਦੇ ਵਿੱਚ ਅੱਛਾ ਫਾਰਮ ਚ ਖੁੱਲੀ ਫਿਰਦੀ ਐ ਜਾਂ ਨਾਜ਼ਦੀ ਫਿਰਦੀ ਐ ਨਾ ਜੀ ਚੌਂਡ ਚ ਵਾ ਇੱਕ ਨੰਬਰ ਆ ਜੀ ਉਸ ਕੋਲ ਬੇਫਿਕਰ ਹੋ ਜਾ ਜੀ ਕੋਈ ਆਏ ਨਹੀਂ ਕੋਈ ਛੱਤ ਮਾਣੀ ਜੀ ਇਹ ਬੇਨਾ ਟੈਗਮੈਂਟ ਆਪਰ ਤੇ ਕਰੋ ਤੇ ਅੱਗੇ ਬਾਈ ਜੀ ਦੋ ਨੰਬਰ ਜਿਹੜੀ ਗੱਬਰ ਦੇਖ ਰਹੇ ਆਪਾਂ ਇਹ ਕਿਹੜਾ ਸੂਆ ਸੂਰੀਆ ਜੀ ਇਹ ਪਲੂਣ ਬੱਛੀ ਆ ਖੀਰੀ ਆ ਪਲੂਣ ਦੰਦੋ ਖੀਰੀ ਪਹਿਲਾ ਸੂਆ ਕੱਚੀ ਖੀਰੀ ਅੱਛਾ ਅੱਜ ਕੈ ਕਿੰਨੇ ਦਿਨ ਪੈਂਡਿੰਗ ਵੇ ਕਿੰਨੇ 20 ਦਿਨ ਬਾਕੀ ਅੱਛਾ ਪੂਰੇ 20 ਦਿਨ ਸੂਣ ਚ ਪੈਂਡਿੰਗ ਆ ਸੀਮੰਟ ਰਿਕਾਰਡ ਮਿਲ ਜੂ ਸਾਰਾ ਠੀਕ ਆ ਜਿਹੜੀ ਇਹਦੀ ਇਨਫੋਰਮੇਸ਼ਨ ਹੈਗੀ ਉਹ ਆਪਾਂ ਸ਼ੇਅਰ ਕਰ ਦਾਂਗੇ ਸ਼ੇਅਰ ਕਰ ਦਾਂ ਜਿਹੜਾ ਬੰਦਾ ਆਪਾਂ ਤੋਂ ਲਾਊ ਆਪਾਂ ਨੂੰ ਦੇ ਕੀ ਤੇ ਇਹ ਤੋਂ ਪੱਟ ਕੇ ਵੇਚ ਲੈ ਭਾਵੇਂ ਆਪਣੀ ਕੀਰੀ ਹੋ ਜਾਣਾ ਕੀਰੀ ਦੁੱਗੀ ਨਹੀਂ ਹੋਈ ਆਪਾਂ ਬੱਚੀ ਫਰੀ ਦੇ ਜਾਨ ਮਿਲਕ ਕਪੈਸਿਟੀ ਕੀ ਮੰਨ ਸਕਦੇ ਆ ਜੀ ਚੌਕੀ 35 ਕਿਲੋ ਤਾਂ ਦੇਣੀ ਕਹਿੰਦਾ ਪਾਬ ਵਧੀਆ ਰੁੱਤ ਵਧੀਆ ਚਾਉਂਦੀ ਐ ਮੇਨ ਗੱਲ ਦਾ ਕਿਉਂਕਿ 20 ਦਾ ਨੂੰ ਗਰਮੀ ਲੋ ਹੋ ਜਾਂਦੀ ਐ ਸਰਦੀ ਸਟਾਰਟਿੰਗ ਹੋਣ ਲੱਗ ਜਾਂਦੀ ਐ ਹਨਾ ਬੰਦੇ ਹਾਈਟ ਹੋਇਟ ਬਹੁਤ ਗੂੜਾ ਆਪ ਹੀ ਵੇਚ ਲਓ ਪੂਲ ਸਾਈਜ਼ ਇਹਦਾ ਰੇਟ ਕੀ ਰਹਿਣਾ ਵੀਰ ਵੇਚਣ ਵਾਲਾ ਜੈਸ ਨੂੰ 1 ਲੱਖ ਤੇ 55000 ਦੀ ਬੱਚੀ ਦੀ ਗੁਜੈਸ ਮੌਕੇ ਤੇ ਹੋਜੂਗੀ ਮਾਨ ਤਾਂ ਨਹੀਂ ਹੋਊਗਾ ਤੋਰੋ ਜੀ ਬਾਹਰ ਨੂੰ ਅੱਜ ਦਾ ਰੇਟ ਆ ਕੱਚੀ ਦਾ ਜੇ ਹਾਜ਼ਰ ਹੋ ਗਈ ਉਹਦੇ ਰ 155000 ਰੁਪਇਆ ਇਹਦੀ ਡਿਮਾਂਡ ਆ ਦੰਦੋ ਬਿਲਕੁਲ ਖੀਰੀ ਦੁੱਧ ਦੰਦਾ ਦੇ ਵਿੱਚ ਆ ਜੇਕਰ ਦੋਂਦੀ ਹੁੰਦੀ ਹੋਵੇ ਅੱਛੀ ਫਰੀ ਮਿਲੂਗੀ ਤੁਹਾਨੂੰ ਕਿਉਂਕਿ ਦੰਦ ਵੀਰ ਦੇ ਪੱਟ ਕੇ ਕਨਫਰਮ ਕੀਤੇ ਹੋਏ ਆ ਖੀਰੀ ਆ ਖੀਰੀ ਬੱਚੀ ਆ ਸੋ 35 ਨੰਬਰ ਦਾ ਫਾਰਮ ਦਾ ਟੈਗ ਪਿਆ ਵਾ ਜਿਹੜੇ ਵੀ ਕਹਿੰਦੇ ਫਾਰਮ ਵਾਲੀ ਬੱਚੀ ਲੈਣੀ ਆ ਸੋ ਆਹ ਦੇਖੋ ਜਮਾ ਭੱਜ ਭੱਜ ਜਾਂਦੀ ਇਹਨਾਂ ਦੇ ਰਸੇ ਕਰਮ ਵਾਲਿਆਂ ਦੇ ਆ ਕਦੋ ਦਿਨਾਂ ਦੀ ਪਈ ਹੈਗੇ ਕਿਉਂਕਿ ਖੁੱਲੀਆਂ ਜੰਮੀਆਂ ਪੁਣੀਆਂ ਜਿੱਦੇ ਦੇ ਪਿੰਜਰੇ ਚੋਂ ਨਿਕਲੀਆਂ ਕਾਫ ਦੇ ਵਿੱਚੋਂ ਤੇ ਦੁੱਧ ਦੀ ਕਪੈਸਿਟੀ ਕਰੀਏ ਵੀ 30 ਤੋਂ ਉੱਪਰ ਹੈਗੀ ਹੋਈ ਆ ਠੀਕ ਹੈ ਕਿਉਂਕਿ ਫਾਰਮ ਵਾਲੇ ਫਿਰ ਸੀਮਲ ਵੀ ਮੂਰੇ ਚੰਗੇ ਹੀ ਲੱਗੇ ਹੁਣੇ ਨੇ ਜੀ ਅੱਗੇ ਭਾਈ ਜੀ ਦੇਖ ਰਹੇ ਹਾਂ ਤਿੰਨ ਨੰਬਰ ਆਪਾਂ ਇਹ ਵੀ ਪਲੂਮੀਆਂ ਪੱਛੀ ਅੱਛਾ ਹਾਂਜੀ ਪਲੂਨ ਪਹਿਲਾ ਸੂਆ ਚਾਰ ਦੰਦ ਚਾਰ ਦੰਦ ਪਲੂਨ ਪਹਿਲਾ ਸੂਆ ਅੱਜ ਇਹਦੇ ਦਿਨ ਕਿੰਨੇ ਕੁ ਬਾਕੀ ਆ 12 13 ਦਾ ਰਹਿ ਗਏ ਪੱਛੀ ਅੱਛਾ 12 13 ਦੇ ਦਿਨ ਇਹਦੇ ਸੂਣ ਦੇ ਪੈਂਡਿੰਗ ਪਏ ਆ ਇਹ ਦੰਦੋ ਆ ਗਈ ਚਾਰ ਚਾਰ ਦੰਦ ਚਾਰ ਦੰਦ ਆਪਾਂ 20 ਤੋਂ ਗੱਬਣਾ ਕਿਹੜੇ ਦੀ ਆਪਾਂ ਬਰੂਟ ਦੀ ਅੱਛਾ ਬਰੂਟ ਦੀ ਆਪਾਂ ਅੱਗੇ ਕਿਹੜਾ ਲੱਗਿਆ ਟਿਕਟ ਲੱਗਿਆ ਆ ਅਕੇ ਬੀਸਟ ਤੋਂ ਗੱਭਣਾ ਇਹਦਾ ਰੇਟ ਕੀ ਰਹਿਣਾ ਇਹ 25 ਜਦਾਂਗਾ 1,60,000 ਰੁਪਏ ਦਾ ਅੱਛਾ 1,60,000 ਤੋੜ ਲੈ ਵੀ ਬਾਹਰ ਨੂੰ ਟੂਟੀਆਂ ਬਹੁਤ ਚੰਗੀਆਂ ਨੇ ਅੱਛਾ ਦੁੱਧ ਦਾ ਐਸਟੀਮੇਟ ਲਾ ਕੇ ਚੱਲੀਏ ਪੀ 34 35 ਨੀਅਰ ਅਬਾਟ ਪਾਉਣ ਵਾਲੀ ਹੈਗੀ ਆ ਬਹੁਤ ਚੰਗੀ ਬੱਚੀ ਸਿੰਗਲ ਹੈਡੀ ਆ ਅਸਲੀ ਕੁਛ ਨਹੀਂ ਬਹੁਤ ਚੰਗੀ ਨਜ਼ੀਰ ਸੋ ਰੇਟ 160 ਤੇ ਬਾਕੀ ਵੱਡੀ-ਵੱਡੀ ਦੇਖੋ ਬਹੁਤ ਕੈਮਰਾ ਜੀ ਕਵਰ ਕਰ ਰਹੀ ਔਕੀ ਹੋਈ ਪਈ ਆ ਫੁੱਲ ਸਾਈਜ਼ ਦੇ ਬੱਚਾ ਕਿਸੇ ਪਾਸੋਂ ਲੱਸੀ ਨਾ ਵੀ ਨਹੀਂ ਫੁੱਲ ਜਿੰਦ ਜਾਨ ਬਰੀਡ ਕੁਆਲਟੀ ਚੰਗੇ ਸੀਮਨ ਦੇ ਅੱਗੇ ਵੀ ਸੀਮਨ ਸੋਨਾ ਚੰਗਾ ਲੱਗਿਆ ਬਨਿਊ ਜਨਰੇਸ਼ਨ ਤੇ ਆ ਟਾਪ ਦਾ ਹੀ ਲੱਗਿਆ ਵਾ ਬਹੁਤ ਚੰਗੇ ਫਾਰਮ ਦੀ ਆ ਠੀਕ ਹੈ ਤੇ ਵਾਕਿ ਜੇ ਲੈਵੇ ਜਮਾ ਕੰਪੈਕਟ ਆ ਫਿਰ ਹਨਾ ਕਹਿੰਦੇ ਵਾ ਚੌਥੀ ਪੰਜਵੀਂ ਜਨਰੇਸ਼ਨ ਸੁਧਰੀ ਬਰੀਡ ਆ ਜਮਾ ਬਹੁਤ ਚੰਗੇ ਫਾਰਮ ਦੀ ਆ ਜੀ ਇਹ ਸੀਗੀ ਤੀਜੇ ਨੰਬਰ ਤੇ ਹਨਾ ਬਣ ਦੋ ਤੇ ਬਾਕੀ ਯਾਰ ਪੈਠੇਪੜੇ ਦੀ ਬਣ ਤਰ ਮੋਢੇ ਤੱਕ ਹੋ ਜਾਂਦਾ ਬਾਈ ਦੇ ਵੱਡੇ-ਵੱਡੀ ਬਹੁਤ ਆ ਕੋਈ ਵੀ ਛੋਟੀ ਲੇਸੀ ਨੰਮ ਨੇ ਅੱਗੇ ਬਾਈ ਜੀ ਦੇਖ ਰਹੇ ਆ ਆਪਾਂ 4 ਨੰਬਰ ਇਹਦਾ ਕੀ ਰਿਕਾਰਡ ਆ ਇਹ ਦੂਜਾ ਹੋ ਗਿਆ ਅਛਾ ਦੂਜਾ ਸੂਆ ਸੂਗੀ ਕਹਿ ਇੱਕ ਦਿਨ ਲੈਂਦੀ ਆ ਸੂਣਦੇ 20 ਦਿਨ ਨਹੀਂ ਬਾਕੀ ਆ ਤੇ ਆ ਬਹਿਣਾ ਕੋਈ ਜਿਹੜੀ ਟੂਣ ਬਕਸੀ ਕਾਲੀ ਕੱਚੀ ਸੀ ਤੇ ਤੇਨੇ ਇੱਕੇ ਫਾਰਮ ਦੀਆਂ ਆਪਣੇ ਜੀ ਹਾਂਜੀ ਇਹ ਦੂਜਾ ਸੂਆ ਸੂਰੀ ਆ ਅੱਜ 20 ਦਿਨ ਪੈਣੇਗਾ ਇਕੱਠਿਆਂ ਦੇ ਇੱਕੇ ਤਰੀਕ ਦਾ ਠੀਕ ਆ ਲੱਗਿਆ ਵਾ ਸੀਮੈਂਟ ਚੰਗਾ ਲੱਗਿਆ ਵਾ ਤੇ ਇਹਦਾ ਰਿਕਾਰਡ ਦੁੱਧ ਦਾ ਤੋੜ ਲਿਆ ਵੀ 33 34 ਕਿਲੋ ਦਿੱਤਾ ਫਿਰ ਉੰਨੇ ਬਾਜੀ ਹਾਈ ਰੂਡ ਵੇਖਦਾ ਕਿੱਈ ਆ ਠੀਕ ਇਸ ਵਾਰ guess ਕੀ ਲਾ ਸਕਦੇ ਆਪਾਂ ਕਿ 40 ਸੋ ਬਰੋ ਵੱਡੀ-ਬੁੱਡੀ ਯਾਰ ਬਹੁਤ ਡਬਲ ਆ ਕੱਲੀ ਬਲੇਰੋ ਚ ਜਾਊਗਾ ਇਹਦਾ ਹਨਾ ਵੱਡੀ ਵਹਿੜਾ ਪੂਰੀ ਕੱਲੀ ਬਲੇਰੋ ਵਾਲੀ ਆ ਤੇ ਇਹਦਾ ਬਾਈ ਜੀ ਰੇਟ ਕੋਸਟ ਕੀ ਆਗੀ 1.6 ਲੱਖ 60 ਹਜ਼ਾਰ ਰੁਪਏ ਅੱਛਾ 1.6 ਲੱਖ 60 ਹਜ਼ਾਰ ਦੇ ਵਿੱਚ 40 ਕਿਲੋ ਦੁੱਧ ਪਾਉਣ ਵਾਲੀ ਵਹਿੜ ਗੱਭਣ ਸੂਣ ਚ ਇਹਵਾ 20 ਦਿਨ ਸਾਹਮਣੀ ਜ਼ਰੂਰ ਪੈਣੀ ਆ ਬੱਲੇ ਚਲ ਬੰਦੇ ਜੇ ਕਿਸੇ ਨੇ ਕੱਚੀਆਂ ਲੈ ਕੇ ਸਾਹਮਣੀਆਂ ਤਾਂ ਠੀਕ ਆ ਸਿਰਫ 20 ਦਿਨ ਸੂਣ ਦੇ ਵਿੱਚ ਇਹਦੇ ਵੱਛੀ ਦੇ ਪੈਂਡਿੰਗ ਪਿਆ 4 ਨੰਬਰ ਵਾਲੀ ਦੇ ਜੀ ਅੱਗੇ ਭਾਈ ਜੀ ਦੇਖ ਰਹੇ ਹੈ ਪੰਜ ਨੰਬਰ ਇਹ ਵੀ ਇਹਦੇ ਨਾਲ ਦੋ ਵੇਖ ਕੇ ਫਾਰਮ ਬਣ ਗਈਆਂ ਜੀ ਦੂਜਾ ਦੋ ਇਹ ਕਿਹ ਕਿਦਰ ਪੈਂਡਿੰਗ ਆ ਬਸ ਇਕੱਠਾ 1 ਕਿ ਦਿਨ ਦਾ ਟੀਕਾ ਲੱਗਿਆ ਹੋਇਆ ਹੈ ਇਹਨਾਂ ਦੇ ਤਿੰਨ ਜੀ ਤਿੰਨ ਕਹਿੰਦੇ ਵਾ ਮੇਰੇ ਨਾਲ ਮੇਰੇ ਨਾਲ ਫਾਰਮ ਵਾਲੇ ਕਹਿੰਦੇ ਇੱਕ ਸੀਮਨ ਚਾਰ ਚਾਰ ਬੜਾ ਗੱਪੜਾ ਕਰ ਦਿੰਦੇ ਆ ਕਿੰਨਾਂ ਦੇ ਇੱਕ ਇੱਕ ਦਿਨ ਦਾ ਟੀਕਾ ਲੱਗਿਆ ਹੋਇਆ ਹੈ ਇਹਨਾਂ ਦੇ ਅੱਛਾ ਉਹ ਸਿਸਟਮ ਚ ਆਈਆਂ ਲੱਗਦੀਆਂ ਹਨਾ ਤੇ 20 ਦਿਨ ਪੈਂਡਿੰਗ ਬਿਲਕੁਲ ਝੋੜ ਝਾਲੀ ਪਛੀਲੇ ਲੋਕੀ ਕੁਆਲਟੀ ਤੋੜ ਲਿਆ ਵੀ ਦੁੱਧ ਦੀ ਕੀ ਅਮੀ 35 ਕਿਲੋ ਦੁੱਧ ਪਲੂਨ ਨੇ ਇਹਨੇ ਪਾਇਆ ਇਸ ਵਾਰ ਆਪਾਂ ਗੈਸ ਲਾ ਸਕੀ ਇਹਦਾ ਇਹਦੀ 40 ਤੋਂ 50 ਬਾਹਰ ਨਿਕਲੂਗੀ 40 ਮੰਨ ਕੇ ਨਵੇ ਇਹਦਾ ਠੀਕ ਆ 40 ਕਿਲੋ ਦੁੱਧ ਮੰਨ ਕੇ ਬੰਦਾ ਪਰਚੇਸ ਕਰ ਲੇ ਵੀ ਕੇਰ ਵਾਲਾ ਬੰਦਾ ਹੋਇਆ ਤਾਂ ਜਿੰਨਾ ਮਰਜ਼ੀ ਦੁੱਧ ਝੋੜੇ ਦੋ ਹਨਾ ਕੋਈ ਬੰਦਾ ਫਾਰਮ ਵਾਲਾ ਹੋਵੇ ਜਿੰਨਾ ਮਰਜ਼ੀ ਦੁੱਧ ਝੋੜੇ ਇਹਦਾ ਰੇਟ ਕੀ ਰਹਿਣਾ ਰੇਟ ਬਾਈ ਜੀ ਇਹਦਾ 1,60,000 ਰੁਪਏ ਜੀ ਇਹਦਾ ਅੱਛਾ ਜੇ ਕੋਈ ਜੋੜਾ ਮੰਗਦਾ ਹੈ ਗਜੈਸ ਚੰਗੀ ਹੋ ਜੂ ਕੋਈ ਲੈਂਦਾ ਹੈ ਮਾਨਤਨ ਕਰਦਾ ਜੇ ਤਿੰਨੇ ਬੱਚਿਆਂ ਕੱਟੀਆਂ ਨਾਲ ਕੱਟੀਆਂ ਲੈਣਾ ਤਾਂ ਨਹੀਂ ਕਰ ਜੀ 1,60,000 ਰੁਪਏ ਇਹਦੀ ਪ੍ਰਾਈਸ ਆ ਮੋਕੇ ਤੇ ਗੁਜਾਇਸ ਵਗੈਰਾ ਹੋ ਜੂ। ਸੋ ਦੇਖੋ ਯਾਰ ਕਿਆ ਬਾਤ ਆ ਕੈਮਰੇ ਚ ਕਵਰ ਕਰਨੇ ਆ ਓਕਿਆਂ। ਪੂਰੀਆਂ ਵੱਡੀਆਂ ਵਹਿਣਾ ਆਪਾਂ ਜਿਹੜਾ। ਜੀ। ਸੋ ਦੇਖੋ ਯਾਰ ਵੱਡੀ-ਬੁੱਡੀ ਫੁੱਲ ਆ 1,60,000 ਰੁਪਏ ਪ੍ਰਾਈਸ ਆ ਤੇ ਬਾਕੀ ਪ੍ਰਿੰਟ-ਪ੍ਰਿੰਟ ਦੇਖੋ ਬੱਚੀ ਦਾ। ਤੇ ਹਜੇ 20 ਦਿਨ ਪੈਂਡਿੰਗ ਪਿਆ ਹਨਾ। ਪੈਂਡਿੰਗ ਆ ਜਦੋਂ ਪਿਆਰ ਹੋਣ ਲੱਗੀ ਜਦੋਂ ਤਿਆਰੀਆਂ ਤੇ ਆ ਗਈ ਆ ਆਪ ਦਾ। ਕਹਿੰਦਾ ਭਾ ਜਿਹੜੇ ਬੰਦੇ ਨੇ ਸਰਦੀ-ਸਰਦੀ ਦੁੱਧ ਪਾਉਣਾ ਉਹਨੂੰ ਜਮੈਂ ਸਟਾਰਟਿੰਗ ਰੁੱਤ ਪਾਉਂਦੇ ਸ਼ੁਰੂ ਕਰ ਦੇਣਾ। ਠੀਕ ਆ ਤੇ ਵਧੀਆ ਟਾਈਮ ਦਾ ਸੀਵਨ ਸੂ ਸਮਝ ਕੇ ਲੱਗਿਆ ਬਈ ਇਹਨਾਂ ਦੇ ਵੀ ਉਹ ਹਿਸਾਬ ਨਾਲ ਇਹਨਾਂ ਦੇ ਜੀ ਤੇ ਅੱਗੇ ਵੀਰੇ 6 ਨੰਬਰ ਦੇਖ ਰਹੇ ਆ ਜਿਹੜੀ ਇਹ ਦੂਜਾ ਸੂਆ ਇਹ ਵੀ 6 ਦਾ 6 ਦਾ ਦੂਜਾ ਸੂਆ ਕਹਿ ਇੱਕ ਦਿਨ ਪੈਂਡਿੰਗ ਇਹਦੇ ਅੱਜ ਮੰਨ ਕੇ ਚੱਲ 29 ਦਿਨ ਬੰਦਨ ਪੁਰੇ ਆ ਕੋਈ ਘਰ ਦੀ ਬਹਿੜ ਅੱਛਾ ਇਹ ਆਪਣੀ ਘਰ ਦੀ ਹੋਮ ਬ੍ਰੀਡ ਆ ਆਪਾਂ ਇਹਨੂੰ ਪਕੀ ਨੂੰ 37 35 ਕਿਲੋ ਦੁੱਧ ਦਾ ਨੇ ਪਲੂਣ ਅੱਛਾ ਪਲੂਣ 35 36 ਚੱਲੀ ਆ ਠੀਕ ਐ ਤੇ ਅੱਜ ਦਿਨ ਰਹਿ ਗਏ ਜੇ 15 ਹਨਾ ਨਹੀਂ ਇਹ 29 ਤਰੀਕ ਨੂੰ ਦਿਨ ਪੂਰੇ ਆ 21 ਤਰੀਕ ਐ ਇੱਕ ਹਫ਼ਤਾ 8 ਦਿਨ ਬਾਕੀ ਰਹਿ ਗਏ ਸੀਮਿੰਟ ਚੰਗਾ ਲੱਗਿਆ ਹਾਂ ਸੀਮਿੰਟ ਲੋਟਲ ਆਪ ਦਾ ਲੱਗਿਆ ਜੀ ਇਹਦਾ ਰੇਟ ਕੀ ਰੱਖਿਆ ਸਟੈਕਰ ਦਾ ਲੱਗਿਆ ਵਾ ਇਹ ਸਟੈਕਰ ਦਾ ਸੀਮਿੰਟ ਰੇਟ ਇਹਦਾ ਇਹ ਦੇ ਦਾਂਗੇ 1,65,000 ਰੁਪਏ ਟੋਰੀ ਵੀ ਬਾਹਰ ਨੂੰ ਸੋ 1,65,000 ਵੀਰ ਦੀ ਘਰੇਲੂ ਵਹਿੜਾ 35 36 ਕਿਲੋ ਦੁੱਧ ਪਲੂਣ ਦਾ ਚੋਇਆ ਹੋਇਆ 40 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਸਕਦੇ ਹੋ ਠੀਕ ਆ ਬਰੂਟ ਦੀ ਆਪ ਆ ਗਿਆ ਸਟੈਕਰ ਦਾ ਸੀਮਨ ਲੱਗਿਆ ਹੋਇਆ ਤੇ ਛੇ ਦੰਦ ਥਾਂ ਦਾ ਸੈਜ ਵਗੈਰਾ ਦੇਖੋ ਸੋਹਣਾ ਸਾਫ ਸਿਧਰਾ ਠੀਕ ਆ ਵੱਡੀ-ਬੁੱਡੀ ਪੂਰੀ ਯਾਰ ਕਹਿੰਦਾ ਭਾਬੇ ਅੱਜ ਦੇ ਟਾਈਮ ਦੀ ਕੋਈ ਕਾਬੀ ਸ਼ਾ ਜਮ ਹਨਾ ਤੇ ਬਾਕੀ ਪੱਠ ਫੁੱਟ ਦੀ ਕੁਆਲਿਟੀ ਦੇਖੋ ਯਾਰ ਸੋ ਨਾੜਾ ਨੂੜਾ ਦੇਖੋ ਨਾੜਾ ਜਦੋਂ ਸੂਹ ਦੇ ਨਜ਼ਦੀਕ ਆਊਗੀ ਜਦੋਂ ਨੇੜੇ ਆ ਗਈ ਤਿਆਰ ਹੋ ਗਈ ਉਹ ਦੱਸੂਗਾ ਉਦੋਂ ਨਾਰਾ ਠਾਊਗੀ ਹਨਾ ਸੋ ਯਾਰ ਬੈਡ ਦਾ ਸਾਈਜ਼ ਵਗੈਰਾ ਦੇਖੋ ਬਿਊਟੀ ਵਗੈਰਾ ਦੇਖੋ ਬੰਦਾ ਬਰਾਬਰ ਖੜਾ ਕਿੱਡਾ ਬਰਾਬਰ ਆਉਂਦੀ ਹੈ ਬੰਦੇ ਚੱਲ ਬੰਦ ਦੇ ਰੇਟ ਇਹਦਾ 1 ਲੱਖ 65000 ਰੁਪਇਆ 7 ਨੰਬਰ ਤੇ ਆ ਗਈ ਹੈ ਨਾ ਅੱਗੇ ਰਹਿ ਗਈ ਲਾਖ 7ਵਾਂ ਨੰਬਰ ਜੀ ਕਿਹੜਾ ਸੂਆ ਸੂਰੀ ਆ ਦੂਜਾ ਦੂਈ ਸੂਆ ਦੂਜਾ ਸੂਆ ਕਿੰਨੇ ਦਿਨ ਕੱਢਦੀ ਆ ਇੱਕ ਹਫਤਾ ਬਾਕੀ ਆ ਅੱਛਾ ਇੱਕ ਹਫਤਾ ਇਹਦਾ ਸੂਣ ਚ ਬਾਕੀ ਆ ਤੇ ਇਹਦਾ ਕੀ ਰਿਕਾਰਡ ਰਿਹਾ ਦੁੱਧ ਦਾ ਇਹ 27 22 ਕਿਲੋ ਦੁੱਧ ਆ ਪਲੂਨ ਨੇ ਅਛਾ ਪਲੂਨ ਨੇ ਦੁੱਧ ਦਿੱਤਾ ਇਹਨੇ 27-28 ਕਿਲੋ ਤੇ ਇਸ ਬਾਰੇ ਤਾਂ ਆਪ ਨੂੰ ਕੀ ਉਮੀਦ ਆ ਕਰਕੇ ਦੇ ਦੂਗੀ 33-34 ਕਿਲੋ ਦੁੱਧ ਬੰਦਾ 30 ਕਿਲੋ ਮੰਨ ਕੇ ਲਵੇ ਅਛਾ 30 ਕਿਲੋ ਮੰਨ ਕੇ ਬੰਦਾ ਇਹਨੂੰ ਪਰਚੇਸ ਕਰ ਲੇ ਇਹਦਾ ਰੇਟ ਕੀ ਰਹਿਣਾ ਇਹਦਾ 1 ਲੱਖ ਤੇ ਕੀ ਆ ਅਛਾ 1 ਲੱਖ 30 ਹਜ਼ਾਰ ਦਿਨ ਕੁਝ ਘਟਦੀ ਆ ਹਨਾ ਤੋਰੀ ਵੀ ਬਾਹਰ ਨੂੰ ਸੋbro ਲਾਸਟ ਤੇ 7ਵੇਂ ਨੰਬਰ ਜਿਹੜੀ ਬੈੜ ਦੇਖਦੇ ਪਏ ਹੋਂ ਦੂਜਾ ਸੂਆ ਸੂਰੀਆ ਤੇ ਵੱਡੀ ਵੱਡੀ ਵਾਕੀ ਪ੍ਰਿੰਟ ਬਿਊਟੀ ਵਗੈਰਾ ਦੇਖੋ ਯਾਰ ਹਵਾਨੇ ਤੇ ਨਾੜਾ ਨੂੜਾ ਚੰਗੀਆਂ ਤੇ ਤਿਆਰ ਵੀ ਉੱਤੇ ਮੱਛੀਆਂ ਆਪ ਹੀ ਲਸਣਾ ਹੈ ਠੀਕ ਹੈ ਸੋ ਦੇਖੋ ਯਾਰ ਕਿਆ ਬਾਤਾਂ ਨਾੜਾ ਨੂੜਾ ਨਾਲ ਗੁੰਦੀ ਪਈ ਆ ਤੇ ਬਾਕੀ ਵੱਡੀ ਵੱਡੀ ਪਲੀਪੁਲੀ ਵੀ ਬਹੁਤ ਆ ਹਨਾ ਠੀਕ ਆ ਰੇਟ ਇਹਦਾ 1 ਲੱਖ 30000 ਦੇ ਰਹਿਣਗੇ ਮੌਕੇ ਤੇ ਗਜੈਸ ਹੋ ਜੂਗੀ ਤਾਂ ਨਹੀਂ ਹੋਣਾ ਝੋੜ ਛੱਪਾ ਹੀ ਹੋਣਾ ਸੋ ਪਿੰਡ ਕੇਸਰ ਸਿੰਘ ਆ ਹਨਾ ਜਿਲ੍ਹਾ ਪੈ ਗਿਆ ਬਠਿੰਡਾ ਸੋ ਵੀਰ ਦਾ ਵਪਾਰ ਦਾ ਕੰਮ ਆ ਰੋਟੀਨ ਤੇ ਪਸ਼ੂ ਆਉਂਦੇ ਰਹਿੰਦੇ ਆ ਜਿੱਦਾਂ ਹੀ ਤੁਹਾਡੀ ਚੋਆਇਸ ਆ ਗਾਂ ਦੀ ਉਹਦੇ ਤੁਹਾਨੂੰ ਗਾਂ ਮਿਲੂਗੀ ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤੈਅ ਜਲ ਤੋ ਧੰਨਵਾਦ ਜਲਦ ਮਿਲਦੇ ਆਂ